ਲਓ ਜੀ, ਅਸੀਂ ਚੱਲੇ ਕਿੱਥੇ?
ਅਸੀਂ ਦੱਸਾਂਗੇ ਵੀ ਅਸੀਂ ਕਿੱਥੇ ਚੱਲੇ ਅੱਜ।
ਹਾਂ, ਉਹ ਤੁਹਾਨੂੰ ਬਾਅਦ ਚ ਪਤਾ ਲੱਗੂ ਵੀਡੀਓ ਚ।
ਬਾਅਦ ਚ ਪਤਾ ਲੱਗੂ ਵੀਡੀਓ 'ਚ।
ਹਾਂ, ਆਹ ਕੁੜੀ ਆ ਗਈ ਘਰ ਸਾਂਭਣ ਵਾਸਤੇ।
ਅਸੀਂ ਹਫਤਾ ਨਹੀਂ ਆਉਂਦੇ ਹੁਣ।
ਹਾਂ, ਘਰ ਸਾਂਭਣ ਆਊਗੇ, ਇੱਥੇ ਹੀ ਰਹੂ ਇਹ।
ਸਾਡਾ ਘਰ ਸਾਂਭਣਾ ਜੀ, ਹਫਤਾ ਨਹੀਂ ਆਉਂਦੇ ਅਸੀਂ। ਚਲੋ ਜੀ, ਅਸੀਂ ਦੇਖੋ ਕਿਹਦੇ ਘਰ ਆਏ ਹਾਂ ਅੱਜ, ਕੌਣ ਆ? ਬਾਹਰ ਹੀ ਨਹੀਂ ਨਿਕਲੀ ਹੈਗੀ, ਗੇਟ ਹੀ ਨਹੀਂ ਖੋਲਿਆ ਸਾਨੂੰ ਉਹਨੇ। ਆ ਗਿਆ ਜਸਪਾਲ, ਜਸਪਾਲ ਆ ਗਿਆ ਜਸਪਾਲ। ਦੱਸੋ ਕੌਣ ਆ ਹੁਣ ਇਹ, ਕਿਹਦੇ ਘਰ ਆਏ ਆਪਾਂ? ਆ ਦੇਖ, ਆ ਖੜੀ ਆ, ਵੀਡੀਓ ਬਣਾ ਰਹੀ ਆ। ਚਲੀਏ।
ਲਓ।
ਆ ਫੜ ਲੈ।
ਅੱਛਾ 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 ਅੱਛਾ।
ਦੋ ਨੇ।
ਨਾ ਪਹਿਲਾਂ ਮੈਨੂੰ ਐ ਦੱਸੋ, ਇੰਨੇ ਡੱਬੇ ਕਾਹਤੋਂ ਲੈ ਕੇ ਆਏ ਹੋ ਤੁਸੀਂ?
ਖਾ ਲਈ ਫਿਰ ਕੀ ਆ।
ਮੈਂ ਨਾ ਫੋਨ ਕਰਨ ਲੱਗੀ ਤੀ, ਬਸ ਕੱਲੇ ਮੈਨੂੰ ਬਿਸਕੁਟ ਹੀ ਲਿਆਇਓ।
ਆ ਬਿਸਕੁਟ ਵੀ ਆ ਗਏ ਤੇਰੇ।
ਮੈਂ ਤਾਂ ਹਲਵਾਈ ਨੂੰ ਪੁੱਛ ਕੇ ਆਇਆ ਤੀ, ਮੈਂ ਕਹਿੰਦਾ ਬਿਠਾਉਣਾ ਹੋਊ ਇਹ ਤੇ।
ਕੀ? ਵੀ ਐ ਮਠਿਆਈ ਤਾਂ ਦੇਖੋ ਪਹਿਲਾਂ ਹੀ ਆ ਆ ਗਈ।
ਵੀ ਮੁੱਦਾ ਸਿੱਧਾ ਨਾ ਹੋਵੇ।
ਠੀਕ।
ਹੁਣ ਮੁੱਦਾ ਸਿੱਧੇ ਹੋਏ ਬਿਨਾਂ ਨਹੀਂ ਸਰਨਾ।
ਸਰਦਾ ਨਹੀਂ ਉਹ।
ਹੁਣ ਤਾਂ ਬੈਠੀ ਆ ਵੀ ਜੇ ਆਰਾਮ ਹੋ ਜੇ।
ਹੋਰ।
ਬਹੁਤ ਔਖਾ ਹੋ ਜਾਂਦਾ ਜੀ,
ਬਹੁਤ ਔਖਾ ਵਾ। ਫੇਰ ਜਾ ਕੇ ਚਲਾਈ।
ਸਾਰਾ ਸਾਰਾ ਕੰਮ ਦੂਏ ਨੇ ਕਰਨਾ।
ਹੋਰ ਰੱਖੀ ਵੀ ਤੀ ਰੋਟੀ ਨੀ ਪਸੰਦ ਆਉਂਦੀ ਸੀ ਨਿਆਣਿਆਂ ਦੇ, ਕੁਛ ਨੀ ਦਾਲ ਪਾਣੀ ਨੀ ਪਸੰਦ ਆਉਂਦਾ।
ਹੂੰ ਖਾ ਲਾਂਗੇ, ਕਰਨਾ ਜੋ ਸਾਰਾ ਆਪਾਂ ਨੇ।
ਹੋਰ ਉਹ ਲਾ ਰੱਖੀ ਆ, ਉਹ ਕਰੀ ਜਾਂਦੀ ਆ ਝਾੜੂ ਪੋਚਾ, ਕੱਪੜੇ ਕੁਪੜੇ ਧੋ ਜਾਂਦੀ ਆ।
ਅੱਛਾ।
ਹੋਰ ਇਹੋ ਜਿਹੇ ਕੰਮ ਕਰ ਜਾਂਦੀ ਆ।
ਠੀਕ ਆ, ਬਸ ਕੀ ਕਰੇ।
ਹੂੰ। ਫੇਰ ਵੀ ਕੀ ਕਰੇ।
ਲਓ ਜੀ, ਪਹਿਲਾਂ ਆਪਾਂ ਕੋਲਡ ਡਰਿੰਕ ਦੇ ਆਈਏ। ਆ ਜਾ, ਆ ਜਾ ਬੂ, ਆ ਜਾ।
ਅੱਛਾ।
ਹਾਂਜੀ।
ਨਾ।
ਉਹ ਉਹ ਲਪੇਟਤਾ ਤੇ ਉੱਪਰ ਮੱਛਰਦਾਨੀ
ਹਾਂ ਜੀ।
ਦਾਦੀ।
ਜਾਲੀ।
ਹਾਂ ਹਾਂ, ਉਹ ਮੱਛਰਦਾਨੀ ਲਪੇਟ, ਉਹ ਗਲਤੀ ਕਰ ਲਪੇਟ ਤੇ ਫਿਰ ਜਲਦੀ ਕਰ ਲਪੇਟ ਤੇ।
ਹਾਂ, ਹੈ ਹਾਂ, ਅੱਛਾ ਅੱਛਾ ਅੱਛਾ।
ਹਾਂ, ਇਹਨੂੰ ਅੱਜ ਕੋਈ ਗਈ ਸੀ।
ਅਸੀਂ ਇਹ ਤੇ ਨਾ ਇੱਕ ਤੇ ਲਪੇਟਿਆ ਨਹੀਂ ਸੀ।
ਨਾਨੀ ਨਾਲ ਮੰਮਾ ਨਾਲ ਜਾਏਗਾ।
ਅੱਛਾ।
ਜਿਹੜਾ ਪਹਿਲਾਂ ਕਿਰਾਇਆ ਤੈਨੂੰ ਦੱਸਿਆ ਤਾਂ ਮੈਂ ਸਾਢੇ ਸੱਤ ਸੌ ਕਿਰਾਇਆ।
ਲੈ ਪੀਵੇਗਾ?
ਹਾਂ।
ਰੇ ਜਾਂ ਮੋਟਰ ਚਲਾਉਂਦੀ ਥੋੜੇ ਚਿਰ ਬਾਅਦ ਚ ਉਹ ਪਾਣੀ ਸਾਫ਼ ਹੁੰਦਾ ਉਹ 'ਚ। ਪਹਿਲਾਂ ਕਲਰ ਆਇਆ ਕਰੇ, ਰੇਤਾ ਵੀ ਆਇਆ ਕਰੇ।
ਪੀਣਾ
ਜਿਹੜੀ ਕੈਵਟੀ ਉਹ ਤਾਂ ਹਟੇ ਨਹੀਂ, ਅਜੇ ਤੱਕ ਵੀ ਨਹੀਂ ਹਟਿਆ।
ਪੀਣਾ।
ਮਾਸੀ ਦੇ ਨਾ, ਮਾਸੀ ਨੂੰ ਵੀ ਵੀਡੀਓ ਬਣਾਉਣੀ ਹੁੰਦੀ ਹੈ, ਇਸ ਕਰਕੇ ਆਪਾਂ ਮਾਸੀ ਦੇ ਵੀ ਫੋਨ 'ਚ ਵੀਡੀਓ ਸਟਾਰਟ ਕਰ ਰਹੇ ਹਾਂ ਨਾਲ ਦੀ ਨਾਲ, ਹਨਾ। ਮਾਸੀ ਮਾਸੀ ਅੱਜ ਖੇਚਲਾ ਬਹੁਤ ਕਰਕੇ ਗਈ ਹੈ। ਮੈਂ ਆਪਣੇ ਵਲੌਗ 'ਚ ਵੀ ਬਾਰ-ਬਾਰ ਦੱਸਿਆ, ਇਹ ਬਹੁਤ ਜ਼ਿਆਦਾ ਖੇਚਲਾ ਕਰੀ ਹੈ। ਆਬੂ ਜੁੱਠੀ ਛੱਡ ਕੇ ਗਿਆ ਹੈ, ਆਬੂ ਉੱਪਰ ਧਰ ਗਿਆ। ਆਬੂ ਦੀ ਚੀਜੀ ਆਹ ਕੱਦਾ ਗਿਆ ਤਾਂ ਮ- ਗੱਗੂ ਮੈਂ ਚੀਜ਼ ਬਰਫੀ ਮੈਂ ਦੂਈ ਲੈ ਕੇ ਜਾਨੀ ਆ ਸਵੇਰੇ, ਕਿਉਂਕਿ ਆਬੂ ਆਪਣੇ ਨਾਨਕਿਆਂ ਤੋਂ ਆਇਆ, ਮਠਿਆਈ ਲੈ ਕੇ ਆਇਆ ਆਂਦੇ ਹੋਈ। ਇਸ ਕਰਕੇ ਆਪਾਂ ਆਟਾ ਬਾਹਰ ਕੱਢਦਾ ਹਨਾ।
ਹੋਰ।
ਆਪਾਂ ਦੂਜੀ ਮਠਿਆਈ ਪਾਉਂਦੇ ਆ, ਬਰਫੀ ਦੂਜੀ ਪਾਉਂਦੇ ਆ, ਮਠਿਆਈ ਤਾਂ ਸੇਮ ਹੀ ਹੁੰਦੀ ਆ। ਵਿੱਚੇ ਮਿਲਕ ਕੇਕ ਧਰਦਾ ਹਨਾ।
ਆਹੋ, ਆਹ ਤਾਂ ਧਰਦੇ ਤੂੰ ਹੀ।
ਹਾਂ, ਧਰਦੀ ਆ। ਇਹਦੇ ਵਿੱਚ ਸਿਰਫ ਬਰਫੀ ਧਰੂੰਗੀ।
ਹੂੰ।
ਕਾਫੀ ਜਣੇ ਬੈਠੇ ਅੰਦਰ, ਸਾਰਾ ਪਰਿਵਾਰ ਆਪਣਾ ਜਿਹੜਾ ਅੰਦਰ ਬੈਠਾ ਏ। ਆਪਾਂ ਤੋੜ ਤੋੜ ਕੇ ਪਾਉਂਦੇ ਹਾਂ ਹੁਣ। ਇਹਨਾਂ ਕਿਉਂ ਵੀ ਤੋੜੀ ਕਿਉਂ ਆ? ਕਿਉਂਕਿ ਨਾ ਪੀਸ, ਹਾਂ, ਪੀਸ ਬਹੁਤ ਵੱਡੇ ਨੇ, ਇੰਨਾ ਵੱਡਾ ਕੋਈ ਚੱਕਦਾ ਨਹੀਂ, ਛੋਟੀ ਚੱਕਦਾ, ਇਸ ਕਰਕੇ ਹਰ ਕੋਈ ਚੱਕ ਲਈ ਆਪਾਂ ਪੀਸ ਹੀ ਛੋਟੇ ਕਰਤੇ।
ਬੜਾ ਪੀਸ ਹੋ ਜਾਂਦਾ।
ਆਬੂ ਦੀ ਤਾਂ ਚਿੱਪ ਹੋ ਗਈ। ਇਹਨੂੰ ਇਹਨੂੰ ਭੋਗ ਦੀ ਤਰ੍ਹਾਂ ਮੈਂ ਹੀ ਖਾਊਂਗੀ ਹੁਣ। ਇੱਕ ਬਰਫੀ ਦਾ ਡੱਬਾ ਲੈ ਕੇ ਆਏ ਮਾਸੀ ਹੋਣੀ, ਇੱਕ ਲੱਡੂਆਂ ਦਾ ਤੇ ਇੱਕ ਗੁਲਾਬ ਜਾਮਣ, ਰਸਗੁੱਲੇ, ਚੌਥੇ ਬਿਸਕੁਟ। ਇਹ ਦੂਜੀ ਪਲੇਟ ਲੈ ਕੇ ਆਈ। ਇੱਧਰ ਆਪਾਂ ਪਾਤੀ ਚਾਹ, ਪਹਿਲਾਂ ਚਾਹ ਪਾਤੀ, ਕੋਈ ਗੱਲ ਨਹੀਂ, ਕਿਉਂਕਿ ਨਾ ਪਲੇਟ ਆਪਾਂ ਤਿਆਰ ਨਹੀਂ ਕੀਤੀ। ਇੱਕ ਆਬੂ ਹੈ ਬੰਦ ਲਾ ਲੈਂਦਾ ਏ, ਪਰ ਆਬੂ ਰਾਜਾ ਹੁਣ ਦੁੱਧ ਪੀਣ ਚਲੇ ਗਿਆ। ਇੱਕ ਪਲੇਟ 'ਚ ਆਪਾਂ ਨਮਕੀਨ ਪਾ ਲੈਂਦੇ ਆ ਹਨਾ, ਕਿਉਂਕਿ ਮਿੱਠੇ ਦੇ ਨਾਲ ਨਮਕੀਨ ਵੀ ਵਧੀਆ ਲੱਗਦਾ।
ਹੋਰ।
ਮੈਂ ਆਹ ਪਕੌੜੇ ਮੰਗਾਈਆਂ, ਮੈਨੂੰ ਆਹ ਬਹੁਤ ਪਸੰਦ ਨੇ। ਪਹਿਲਾਂ ਸ਼ੁਰੂ ਚ ਆਹੀ ਲੈ ਕੇ ਆਉਂਦੇ ਹੁੰਦੇ ਆ, ਜਦ ਬਦਲਤੀਆਂ ਨਾ ਦੁਨੀਆ ਲਿਆਉਣ ਲੱਗ ਗਏ।
ਉਹਦੇ ਨਾਲ ਕਰ ਦੇਣਾ ਕੱਟ।
ਹੂੰ।
ਮੂੰਹ ਵੜ ਉਹ ਕੱਟ ਦੂਗਾ।
ਨਹੀਂ, ਉੱਪਰ ਉੱਪਰ ਇਹਦੇ ਨਾਲ ਜਿੱਪ ਲੱਗੀ ਹੋਈ ਆ, ਜਿੱਪ ਹੈ ਇਹਦੇ। ਹੁਣ ਇਹ ਨਾ ਸੋਚੋ ਮੈਂ ਮੂੰਹ 'ਚ ਨਾਲ ਫਾੜਿਆ ਏ, ਜਿੱਪ ਲੱਗੀ ਹੋਈ ਆ ਇਹਦੇ।
ਲੈ ਮੈਂ ਪੜਦਾ ਮੈਂ ਡੱਬੇ 'ਚ।
ਨਾ, ਹੁਣ ਅੱਜ ਕੱਲ੍ਹ ਨਾ ਹਰ ਇੱਕ ਪੈਕਟ ਦੇ ਅੰਦਰ ਜਿੱਪ
ਮਾਈ ਨੂੰ ਖੜਾ ਹੋ।
अच्छा, ये बताइए कि
ਹੈ।
ਪੀ ਚ ਜਾਣਾ।
ਨਾਨੇ ਨਾਨੀ ਨਾਲ ਵਗ ਜਾ ਹੈ।
ਮੇਰੇ ਨਾਲ ਚੱਲ।
ਨਾ ਨਾ।
ਆ ਜਾ ਫਿਰ।
ਖਾਸੇ ਚਿਰਾਂ ਬਾਅਦ ਆਏ ਨਾ, ਹੁਣ ਤਾਂ ਕਰ ਰਿਹਾ।
ਮੈਂ ਕਹਿੰਦਾ ਨਾ ਮਹਾਂ ਨਾ ਲਾ ਕੱਪੜੇ ਪਾ ਲਵਾਂ, ਚੱਲਾਂਗੇ ਤੇ ਮੈਂ ਪਾਣੀ ਜਾਊਗਾ।
ਇਹ ਨਾਨੂ ਪੀ ਲੈ ਕੇ ਆਇਆ ਆਬੂ, ਨਾਨੂ ਪੀ ਲੈ ਕੇ ਆਇਆ ਪੀ, ਐਡੀ ਬੜੀ ਪੀ ਆ।
ਆਹ ਨਹੀਂ ਲਾਉਣਾ, ਆਹ ਨਹੀਂ ਲਾਉਣਾ।
ਉਹ ਉੱਥੇ ਬਹਿ ਜਾ, ਉੱਥੇ ਨਾਨੂ ਕੋਲੇ ਬਹਿ ਜਾ, ਉਹ ਨਾਨੂ ਕੋਲੇ ਵਗ ਜਾ।
ਇਹਦੀ ਵੀ ਇਹਦੀ ਬਸ ਤਿਆਰੀ ਹੋ ਸਕੂਲ ਦੀ।
ਹਾਂ,
ਅਗਲੇ ਸਿੱਟ ਦੇਣਾ ਛੇ ਮਹੀਨੇ ਤੱਕ।
ਬਸ ਛੇ ਮਹੀਨੇ, ਛੇ ਸੱਤ ਕੁ ਮਹੀਨੇ ਇਹਨੂੰ ਤਿੰਨ ਸਾਲ ਦਾ ਹੋ ਜੂਗਾ ਇਹਨੂੰ ਫੱਗਣ ਚ।
ਕਿੰਨੇ ਸਾਲ ਚ ਹੋ ਗਿਆ ਇਹ? ਹਾਂ, ਹੁਣ ਤਾਂ ਬੋਲਦਾ ਨਾ।
ਬਥੇਰਾ ਬੋਲਦਾ।
ਵਧੀਆ।
ਆ ਕੌਣ ਹੈ?
ਯੂਵੀ ਨਾਲ ਨੀ।
ਆਬੂ, ਆਬੂ ਸਾਰਾ ਦਿਨ ਦੂਈ ਦੂਈ ਖੜੇ ਪੈਰ ਦੂਈ।
ਆ ਜੂਵੀ ਉਹ ਲੱਗ ਗਿਆ ਇਹਨੂੰ ਵੀ ਕਹਿਣਾ।
ਅੱਛਾ।
ਹਾਂ, ਜੂਵੀ, ਉਹ ਜੂਵੀ ਕਿੱਥੇ ਆ?
ਅੱਜ ਗਗਨੀ ਕੋਲ ਕਚੌਰੀਆਂ ਲਿਖੀਆਂ ਹੋਈਆਂ ਨੇ। ਤੈਂ ਨਹੀਂ ਖਾਏਗਾ ਕਿ ਨਹੀਂ?
ਨਾ ਬਣਾ ਰਹੇ ਅਸੀਂ, ਪਹਿਲਾਂ ਤੁਸੀਂ ਖਾਓ।
ਬੀਬੀ ਉਹਨਾਂ ਨੂੰ ਉਹਨੂੰ ਬੀਬੀ ਉਹਨਾਂ ਨੂੰ।
ਬਣਾ ਕੇ ਹੁਣ ਰੱਖ ਲੈਣੀ ਆ, ਥੋਤੇ ਬਾਅਦ ਹੁਣ ਅਸੀਂ ਖਾ ਲਾਂਗੇ।
ਮੈਂ ਮੈਂ ਤਾਂ ਨਾ ਪੁੱਤ, ਮੈਂ ਤਾਂ ਇੱਕ ਵਾਰੀ ਉਹ ਖਾ ਲਈ, ਮੈਂ ਤਾਂ ਇੱਕ ਵਾਰੀ ਉਹ ਖਾਂਦੀ।
ਬੀਬੀ ਤਾਂ ਇੱਕ ਵਾਰ ਖਾਂਦੀ ਆ, ਰੋਟੀ ਖਾਂਦੀ ਆ।
ਹਾਂ, ਮੈਂ ਖਾਂਦੀ ਨਹੀਂ।
ਨਾ ਖਾ ਲੂਗੀ ਐ ਤਾਂ ਬੀਬੀ ਬਾਅਦ ਚ ਖਾਊਗੀ ਚਾਹ ਨਾਲ, ਦੋ ਵਜੇ ਖਾਵਾਂਗੇ ਮੈਂ ਚਾਹ ਨਾਲ। ਹਜੇ ਹੁਣ ਬਣਾ ਰਹੇ ਆ ਨਾ, ਬਣਾ ਕੇ ਰੱਖ ਲੈਣੀ ਆ। ਪਹਿਲਾਂ ਮੈਨੂੰ ਇਹ ਦੱਸੋ ਵੀ ਬਣੀਆਂ ਕਿਵੇਂ ਆ, ਮਿਰਚ ਜ਼ਿਆਦਾ ਤਾਂ ਨਹੀਂ?
ਨਾ, ਮਿਰਚ ਠੀਕ ਆ, ਬਹੁਤ ਵਧੀਆ।
ਠੀਕ ਹੈ, ਨਾਲੇ ਮੈਂ ਇੰਨੀ ਪਾਈ ਹੈ,
ਮਿਰਚ।
ਸਾਰੀ ਸਾਰੀ ਵੱਢ ਕੇ ਪਾਈ ਆ।
ਮਿਰਚਾਂ ਚੋਂ ਨਹੀਂ ਨਾ ਹੈਗਾ।
ਸਵਾਦ ਆ।
ਮਿਰਚ ਥੋੜੀ ਜਿਹੀ ਹਰੀ ਚ ਪਿਆਜ਼।
ਲੋ ਆਪਾਂ ਰੋਟੀ ਖਾ ਲਈ,
ਰੋਟੀ ਨਹੀਂ, ਕਚੌਰੀਆਂ।
ਕਚੌਰੀਆਂ। ਇਹ ਕਿ ਰੋਟੀ ਉਹ ਹੋ ਗਈ ਨਾ ਫਿਰ ਆਪਣੇ ਮੂੰਹ ਤਾਂ ਹੁਣ ਰੋਜ਼।
ਐ ਰੋਟੀ ਨਹੀਂ, ਕਚੌਰੀਆਂ ਨੇ, ਕਚੌਰੀਆਂ।
ਹਾਂ ਆ ਦੇਖੋ, ਹੁਣ ਆਪਾਂ ਨੇ ਮੂੰਹ ਤਾਂ ਰੋਟੀ ਚੜਿਆ ਹੋਇਆ ਨਾ ਮਾਸੀ ਬਈ, ਆਪਾਂ ਰੋਜ਼ ਕਹਿੰਦੇ ਵੀ ਰੋਟੀ ਖਾ ਲਈ।
ਪਰ ਮੈਂ ਕਚੌਰੀਆਂ ਖਾਧੀਆਂ ਨੇ।
ਰੋਟੀ ਖਾ ਲਈ।
ਉਰੇ ਜੇ ਅਸੀਂ ਚੌਲ ਵੀ ਬਣਾਉਂਦੇ ਹਾਂ ਤਾਂ ਵੀ ਕਹਿੰਦੇ ਵੀ ਅੱਜ ਰੋਟੀ
ਰੋਟੀ ਖਾ
ਤਾਂ ਵੀ ਅੱਜ
ਖਾ ਲਓ, ਅੱਜ
ਲਈ।
ਰੋਟੀ ਖਾ ਲਈ।
ਰੋਟੀ ਖਾ ਲਓ।
ਚੌਲ ਚੌਲ ਥੋੜਾ ਵੱਜਣਗੇ।
ਨਾ ਚੌਲ ਬਣਾਏ ਪਏ ਹੋਣਗੇ ਤਾਂ ਵੀ ਅਸੀਂ ਹਾਕ ਮਾਰ ਕੇ ਕਹੋਗੇ ਰੋਟੀ ਖਾ ਲਓ, ਜਦ ਕਿ ਬਣੇ ਹੋਏ ਚੌਲ ਹੋਣਗੇ।
ਨਾ ਬਈ,
ਪਰ ਐ ਆ ਹੁਣ ਜਿਹੜੀ ਚੀਜ਼ ਆਪਾਂ ਨੇ ਰੋਜ਼ ਮੂੰਹ ਤੇ ਚੜੀ ਹੋਈ ਆ ਨਾ ਗੱਲ, ਆਪਾਂ ਉਹੀ ਬੋਲਦੇ ਆ।
ਹੂੰ।
ਆਪਾਂ ਹੁਣ ਕਚੌਰੀਆਂ ਖਾ ਲਈਆਂ ਜੀ, ਦਹੀਂ ਨਾਲ ਕਚੌਰੀਆਂ। ਮਾਸੜ ਤਾਂ ਰੱਜ ਭਿੱਜ ਕੇ ਆਪਣਾ ਸੌਂ ਗਏ, ਸੋਇਆ ਵੀ ਨਹੀਂ ਹੈਗਾ ਮਾਸੜ।
ਨਾ ਨੀਂਦ ਆਉਂਦੀ ਆ, ਨਾ
ਹਾਂ, ਬਾਸੀਆਂ ਆਈ
ਜਾਗ ਆਉਂਦੀ ਆ।
ਬਾਸੀਆਂ ਆਈ ਜਾਂਦੀਆਂ ਨੇ।
ਬਾਸੀਆਂ ਆਈ ਜਾਂਦੀਆਂ ਨੇ, ਬਸ ਨੀਂਦ ਨਹੀਂ ਆਉਂਦੀ ਹੈਗੀ। ਤੇ ਮਾਸੀ ਮੇਰੇ ਲਈ ਲਈ ਲੈ ਕੇ ਆਈ ਹੈ ਬਹੁਤ ਸੋਹਣਾ ਸੂਟ, ਬਹੁਤ ਘੈਂਟ ਆ, ਮੈਂ ਸਮਾਉਂਗੀ। ਕਲਰ ਵੀ ਬਹੁਤ ਪਿਆਰਾ, ਮਸਲੀਨ ਦਾ ਸੂਟ ਆ ਤੇ ਮੈਂ ਸਮਾ ਲੂੰਗੀ। ਹੁਣ ਮੇਰੇ ਤਿੰਨ ਚਾਰ ਸੂਟ ਪਏ ਆ ਜਿਹੜੇ ਲਾਈਨਿੰਗ ਵਾਲੇ ਆ, ਹੁਣ ਮੈਂ ਲਾਈਨਿੰਗ ਸਾਰਿਆਂ ਦੀ ਚਾਹੂੰਗੀ, ਇੱਕ ਦਿਨ ਇਕੱਠੀਆਂ ਲੈ ਕੇ ਆਉਂਗੀ, ਕਿਉਂਕਿ ਐ ਹੁੰਦਾ ਵੀ ਕਈ ਵਾਰ ਨਾ ਤੀਆਂ ਦਾ ਕੋਈ ਪ੍ਰੋਗਰਾਮ ਆ ਗਿਆ ਹਨਾ, ਪਾਣੀਆਂ ਪੈ ਜਾਂਦਾ ਹੈ ਸੂਟ ਵੀ।
ਹਾਂ। ਦੁਪੱਟਾ ਬਹੁਤ ਸੋਹਣਾ ਵਾ।
ਹਾਂ, ਦੁਪੱਟਾ
ਮੈਨੂੰ ਦੁਪੱਟੇ ਕਰਕੇ ਬਾਹਰ ਲਾਇਆ ਵਾ ਸੀਗਾ ਉਹ ਤਾਂ ਦੁਕਾਨ।
ਅੱਗੇ ਨਾਲੇ ਤਿਉਹਾਰ ਆ ਰਹੇ ਆ, ਜਿਵੇਂ ਹਰ ਤਿਉਹਾਰ ਨੂੰ ਆਪਾਂ ਹੁੰਦਾ ਨਵਾਂ ਸੂਟ ਪਾਉਣਾ ਹਨਾ, ਤਾਂ ਕਰਕੇ ਫਿਰ ਪਾਇਆ ਜਾਂਦਾ ਹੈ।
ਪਾਏ ਜਾਂਦਾ।
ਮੈਂ ਸਮਾ ਕੇ ਰੱਖ ਲੂੰਗੀ।
ਜੀ ਕਰ।
ਮੇਰੇ ਮੰਮ ਉਹ ਸੱਸ ਮੰਮੀ ਤਾਂ ਕੱਦੀ ਕਹਿ ਰਹੀ ਹੈ ਅੰਦਰ ਰਸੋਈ 'ਚ ਖੜੀ ਕਹਿੰਦੀ ਬਹੁਤ ਸੋਹਣਾ ਸੂਟ ਆ, ਬਹੁਤ ਸੋਹਣਾ ਹੈ।
ਹੂੰ।
ਮੈਂ ਕਿਹਾ ਤੁਸੀਂ ਸਮਾਣਾ ਕਿ ਤੁਸੀਂ ਲੈਣਾ?
ਹੂੰ। ਹਾਂ।
ਕਹਿੰਦੀ ਨਾ ਕਲਰ ਬਹੁਤ ਪਿਆਰਾ, ਕਿਉਂਕਿ ਨਾ ਜਦ ਵੀ ਉਹਨੂੰ ਵਿਚਾਰੀ ਨੂੰ ਸੂਟ ਲੈ ਕੇ ਆਉਂਦੇ ਆ, ਕਹਿੰਦੀ ਮੇਰੇ ਕਰਮਾਂ 'ਚ ਤਾਂ ਦੋਹੇ ਰੰਗ ਧਰੇ ਪਏ ਆ, ਆ ਪੀਚ ਪਿੰਕ ਆ ਤਾਂ ਜਾਂਦਾ ਹੀ ਨਹੀਂ ਕਹਿੰਦੀ ਮੇਰੀ ਜ਼ਿੰਦਗੀ 'ਚ।
ਜਾਂਦੇ ਨੀ ਹਾਂ।
ਜਦ ਵੀ ਕਹਿੰਦੀ ਮੈਂ ਤੁਹਾਨੂੰ ਕਹੂੰਗੀ ਜਦ ਹਮੇਸ਼ਾ ਮੈਨੂੰ ਆਹੀ ਰੰਗ ਲੈ ਕੇ ਆਉਂਦੀਆਂ ਨੇ, ਕਹਿੰਦੀ ਹੋਰ ਰੰਗ ਲੈ ਕੇ ਆਇਆ ਕਰੋ ਕਹਿੰਦੀ ਮੈਨੂੰ।
ਹਾਂ। ਨਾ ਹੋਰ ਰੰਗ ਲਿਆ ਕਰੋ।
ਮੈਂ ਕਿਹਾ ਠੀਕ ਆ। ਮੈਂ ਕਿਹਾ ਇਸ ਵਾਰ ਜਦ ਚੱਕਰੀਆਂ ਨੂੰ ਲੈ ਕੇ ਆਵਾਂਗੇ ਹੋਰ ਰੰਗ ਲੈ ਕੇ ਆਵਾਂਗੇ ਨਾ।
ਹਾਂ, ਹੋਰ ਲਿਆਵੇ।
ਕਹਿੰਦੀ ਇੱਕ ਫਰੋਜੀ ਨਾਲ ਲੈ ਕੇ ਆਇਓ ਮੇਰੇ ਵਾਸਤੇ, ਇੱਕ ਮੇਰੇ ਵਾਸਤੇ ਪੀਚ ਪਿੰਕ ਨਾਲ ਲੈ ਕੇ ਆਇਓ।
ਹਾਂ। ਇੱਕ ਨਵਾਂ ਹਰਾ ਜਿਹਾ ਰੰਗ ਆ, ਬਹੁਤ ਸੋਹਣਾ ਲੱਗੂਗਾ।
ਹਾਂ, ਜਿਹੜੇ ਦੂਜੇ ਰੰਗ ਹੈ ਕਹਿੰਦੀ ਇਹੋ ਜਿਹੇ ਲੈ ਕੇ ਆਇਆ ਕਰੋ ਮੈਨੂੰ।
ਉਹ ਲੈ ਕੇ ਆਏ। ਉਹ ਮੈਂ ਉੱਥੇ ਕੱਲ ਇੱਕ ਤਾਂ ਕੱਲ ਪਰਸੋਂ ਜਦ ਗਏ ਤੇ ਅਸੀਂ ਲੈਣ, ਇੱਕ ਤਾਂ ਪੀਚ ਤੀਗਾ ਪਿਆ ਤੀ, ਇੱਕ ਆਹ ਪੀਲਾ ਤੀ, ਇੱਕ ਇੱਕ ਕਲਰ ਹੋਰ ਤੀ।
ਹਾਂ, ਆਹ ਪੀਲਾ ਜਿਹਾ ਰੰਗ ਮੇਰੇ ਕੋਲ ਕੋਈ ਹੈ ਨਹੀਂ।
ਮੈਂ ਕਿਹਾ ਨਾ ਪੀਚ ਦਾ ਉਹ ਤਾਂ ਪਾਈ ਜਾਂਦੀ ਆ, ਇਹੋ ਜਿਹਾ ਇਹੋ ਜਿਹਾ ਤੀ ਇੱਕ ਕਲਰ।
ਹਾਂ ਹਾਂ
ਹਾਂ।
ਤੇ ਮੈਂ ਕਿਹਾ ਨਹੀਂ, ਮੈਂ ਕਿਹਾ ਨਾ ਉਹਦੇ ਕੋਲ ਪੀਲਾ ਹੈ ਨਹੀਂ।
ਪੀਲਾ ਨਹੀਂ ਮੇਰੇ ਕੋਲ ਹੈਗਾ।
ਚੱਲ ਫੇਰ ਮੈਂ ਉਹਨੂੰ ਕਿਹਾ, ਮੈਂ ਕਿਹਾ ਵੀ ਵਾਪਸ, ਕਹਿੰਦਾ ਹਫ਼ਤੇ ਦੇ ਵਿੱਚ।
ਇਹ ਆਈਸਕ੍ਰੀਮ ਆਈਸਕ੍ਰੀਮ ਪੀਲਾ ਜਿਹੜਾ ਆਈਸਕ੍ਰੀਮ ਦਾ ਰੰਗ ਜਿਹਾ ਨਹੀਂ ਹੁੰਦਾ, ਉਹ ਹੈਗਾ ਹੈ। ਤੇ ਆਈਸਕ੍ਰੀਮ ਤੇ ਯਾਦ ਆਇਆ, ਹੁਣ ਜਸਪਾਲ ਲੈਣ ਗਿਆ ਹੈ ਆਈਸਕ੍ਰੀਮ,
ਹਾਂ। ਕਹਿੰਦਾ ਹਫ਼ਤੇ ਦੇ ਵਿੱਚ, ਕਹਿੰਦਾ ਵਾਪਸ ਕਰ ਦਿਓ ਵੀ ਜੇ ਕਰਨਾ ਵੀ।
ਕਿਉਂਕਿ ਹੁਣ ਨਮਕੀਨ ਹੁਣ ਰੋਟੀ ਖਾ ਲਈ ਤਾਂ ਮਿੱਠਾ ਵੀ ਤਾਂ ਖਾਣਾ ਏ।
ਖਾਣਾ ਹਾਂ।
ਹੋਰ ਹੁਣ ਅਸੀਂ ਠੰਡੀ ਠੰਡੀ ਆਈਸਕ੍ਰੀਮ ਮੰਗਾ ਲਈ, ਕਾਹਨੂੰ ਲੈਣ ਤਾਂ ਉਹ ਖਲ ਦੀ ਬੋਲੀ ਰੇਟ ਚ। ਮੈਂ ਕਿਹਾ ਹੁਣ ਆਈਸਕ੍ਰੀਮ ਦਾ ਡੱਬਾ ਵੀ ਫੜ ਲਿਆ।
ਉਹ ਡੰਗਰਾਂ ਵਾਸਤੇ ਹਨੀ ਖਲ ਲੈਣ ਗਿਆ।
ਹੋਰ ਲੈਣ ਜਾਣਾ ਤਾਂ ਪਹਿਲਾਂ ਲੈਣੇ ਚੱਲਿਆ ਤੀ ਪਹਿਲਾਂ।
ਕਿੱਥੇ ਗਿਆ? ਹਾਂ।
ਉਹ ਜਦ ਤੁਹਾਡੀ ਗੱਡੀ ਆ ਕੇ ਖੜੀ ਦੇਖੀ, ਮੈਂ ਕਿਹਾ, ਕਹਿੰਦਾ ਆ ਗਈ ਗੱਡੀ। ਮੈਂ ਕਿਹਾ ਨਹੀਂ ਹਜੇ ਨਹੀਂ ਆਂਦੇ ਵੀ ਹਜੇ ਤਾਂ ਵੀਹ ਮਿੰਟ ਲੱਗੂਗੇ। ਕਹਿੰਦਾ ਨਹੀਂ, ਜਦ ਮੈਂ ਖੜੀ ਹੋ ਗਈ, ਮੈਂ ਕਿਹਾ ਹਾਂ ਤਾਂ ਆ ਵੀ ਗਈ, ਮੈਂ ਹਜੇ ਫੋਨ ਕਰ ਰਹੀ।
ਹਾਂ, ਤੂੰ ਫੋਨ ਕਰਦੀ ਸੀ ਵਿੱਚ ਹਰਵੀਰ ਦਾ ਆਇਆ ਵੀ, ਮੈਂ ਕੱਟ ਕੇ ਫੇਰ ਲਾਇਆ, ਮੈਂ ਕਿਹਾ ਚੱਲ ਹੁਣ ਨੇੜੇ ਆ ਗਏ।
ਹੋਰ
ਮੈਂ ਕਿਹਾ ਉਹ ਪੁੱਛਦੇ ਹੋਣੇ ਵੀ ਬੀਬੀ ਆ ਰਹੀ ਆ, ਮੈਂ ਕਿਹਾ ਤਾਂ ਕਰਕੇ।
ਹਾਂ ਹਾਂ, ਫਿਰ ਮੈਂ ਇਸ ਕਰਕੇ ਫਿਰ ਚਲੋ ਫਿਰ ਜਦੇ ਬਾਹਰ ਮਾਸੜ ਹੋਣੀ ਅਚਾਨਕ ਹੀ ਗੇਟ ਪਰ ਆਏ, ਖੜੇ ਹੀ ਦਿਖੇ ਮੈਨੂੰ ਤਾਂ ਅਚਾਨਕ ਹੀ। ਨਾਲੇ ਜਦੋਂ ਘਰ ਤੇ ਤੁਰੇ ਤੇ ਉਸ ਟਾਈਮ ਪਤਾ ਹੈ ਮੈਨੂੰ, ਬਸ ਬਾਹਰ ਜਾਏ ਜਦ ਹੀ ਪਤਾ ਲੱਗਿਆ।
ਕਰ ਕਰਕੇ ਫਲਾਈ ਮੈਂ ਆਵਾਂ ਹੈ।
ਫਲਾਈ ਕਰਕੇ ਹੀ ਆ ਗਏ, ਕਰਕੇ ਫਲਾਈ। ਬਈ ਮੈਨੂੰ ਅੱਜ ਬਹੁਤ ਖੁਸ਼ੀ ਆ ਕਿਉਂਕਿ ਮਾਸੀ ਉਹਨਾਂ ਨੇ ਰਸੋਈ ਭਰਤੀ ਮਠਿਆਈ ਨਾਲ। ਪਹਿਲਾਂ ਵੀ ਮਠਿਆਈ ਆਈ ਪਈ ਤੀ, ਹੋਰ ਭਰ ਗਈ ਹੁਣ ਵੀ। ਮਾਸੜ ਕਹਿੰਦਾ ਹੋਈ ਜਾਈ ਹੁਣ ਤੂੰ ਪਤਲੀ ਜ਼ਿਆਦੇ ਹੋ ਗਈ, ਹੁਣ ਤੂੰ ਮੋਟੀ ਹੋ ਜੀ।
ਹੂੰ।
ਕਿਉਂਕਿ ਇੱਕ ਮੇਰਾ ਭਾਈ ਨਾ ਜਿਹੜਾ ਬਾਹਰ ਬੈਠਾ, ਉਹ ਮੈਨੂੰ ਮੱਝ ਤੋਂ ਬਿਨਾਂ ਗੱਲ ਨਹੀਂ ਕਰਦਾ ਮੇਰੇ ਨਾਲ। ਵੀਡੀਓ ਦੇਖੂਗਾ ਫਿਰ ਦੰਦੜੀਆਂ ਕੱਢੂਗਾ ਉਹ। ਇਸ ਕਰਕੇ ਕਹਿੰਦਾ ਹੁਣ ਗਗਨੀ ਨੂੰ ਖਿਲਾ ਖਿਲਾ ਕੇ ਫਿਰ ਮੈਂ ਇਸ ਵਰਗੀ ਕਰਨਾ ਏ।
ਮੇਰਾ ਸੂਟ ਵਧੀਆ ਲੱਗਦਾ।
ਸੂਟ ਬਹੁਤ ਸੋਹਣਾ ਹੈ। ਹਾਂ, ਜਿਹੜਾ ਆ ਨਾ ਆ ਦੇਖੋ, ਮਾਸੀ ਨੇ ਆ ਸੂਟ ਪਾਇਆ ਜਿਹੜਾ ਨੀਤੂ ਨੇ ਗਿਫਟ ਕੀਤਾ ਸੀ।
ਬਰਬਰੀ ਦਾ।
ਬਹੁਤ ਸੋਹਣਾ ਸੂਟ ਆ, ਬਹੁਤ ਘੈਂਟ, ਪਿਓਰ ਬਰਬਰੀ ਦਾ ਸੂਟ ਆ।
ਬਰਬਰੀ ਦਾ।
ਮੈਂ ਵੀ ਬਈ ਹੁਣ ਬਰਬਰੀ ਦਾ ਇੱਕ ਸਮਾ ਲਿਆ, ਇੱਕ ਮੈਂ ਹੁਣ ਆਪਣਾ ਉਹ
ਮੈਂ ਵੀ ਇੱਕ ਦਿੱਤਾ ਵਾ ਸਮਾਉਣਾ।
ਹੂੰ
ਇੱਕ।
ਆਹ ਦੇਖੋ ਗਾਇਸ, ਮੇਰਾ ਰੁਮਾਲ ਕਿੰਨਾ ਵਧੀਆ ਲੱਗਦਾ
ਕਾਟਨ ਦਾ ਸਿੰਪਲ,
ਕਾਟਨ ਦਾ। ਇਹਨੂੰ ਤੁਸੀਂ ਲਾਉਣ ਲਾਈਨਿੰਗ ਦੀ ਵੀ ਲਾਉਣ ਦੀ ਲੋੜ ਨਹੀਂ ਹੈਗੀ।
ਕੋਈ ਲਾਈਨਿੰਗ ਲਾਉਣ ਦੀ ਲੋੜ ਨਹੀਂ। ਮਾਸੜ ਕਹਿੰਦਾ ਸੂਟਾਂ ਦਾ ਅੱਡ ਖਰਚਾ, ਲਾਈਨਿੰਗਾਂ ਦਾ ਅੱਡ ਖਰਚਾ। ਇਹ।
ਚਲੀਏ।
ਚੱਲੀਏ ਗੱਗੂ?
ਮੈਂ ਕਿਤੇ ਮੀਂਹ ਪੈ ਗਿਆ ਬਾਹਰ।
ਨਾ।
ਚਲੋ ਠੀਕ ਆ।
ਟੈਂਕੀ
ਅੰਦਰੇ ਪਈ ਹੋਊ ਉੱਥੇ।
ਗੱਗੂ ਨਹੀਂ ਜਾਂਦੀ, ਮਾਸੀ ਚੜਾ ਦੀ। ਬਾਏ।
ਬਾਏ।
ਗੱਗੂ ਨਹੀਂ ਜਾਂਦੀ ਹੈਗੀ, ਗੱਗੂ ਹੀ ਆ।
ਕੋਈ ਨਹੀਂ
ਨੂਨੀ ਲੈ ਲਈ ਆ।
ਚੱਲੀਏ, ਇਹਨੂੰ ਲੈ ਜਾਈਏ?
ਪਾਪਾ ਵੀ ਜਾਊਗਾ ਵੀ, ਸਾਰੇ ਜਾਵਾਂਗੇ।
ਮੈਂ ਤਾਂ ਇਹਨੂੰ ਕਿਹਾ, ਮੈਂ ਚੱਲ ਤੈਨੂੰ ਉੱਥੇ ਉਤਾਰ ਦੇਣਾ ਤੇਰੇ ਨਾਨੀ ਨਾਨਕੇ ਮਾਮੇ ਕੋਲ, ਨਾਨੀ ਕੋਲ ਚੱਲੀਏ।
ਰਾਤੇ ਆ।
ਰਾਤ ਆਏ ਨੇ, ਮੈਂ ਸਾਢੇ ਛੇ। ਹਾਂ, ਸਾਢੇ ਛੇ।
ਬਾਏ।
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 ਦੇਖੋ, ਸਤਿ ਸ਼੍ਰੀ ਅਕਾਲ।
ਚੱਲੀਏ, ਆ ਜਾ।
ਸਤਿ ਸ਼੍ਰੀ ਅਕਾਲ ਬੁਲਾ ਦੇ।
ਇਹਨੂੰ ਲੈ ਜਾਈਏ ਗੱਗੂ ਨੂੰ ਕਿ ਮੰਮਾ ਨੂੰ ਲੈ ਜਾਈਏ?
ਇਹ ਤਾਂ ਆਪ ਜਾਣ ਤਿਆਰ। ਕਿਹਦੇ ਨਾਲ ਜਾਣਾ?
ਅਜੇ ਦੇਖ ਰਿਹਾ ਵੀ ਕਿਹੜਾ ਜਾਊਗਾ।
ਆਪਾਂ ਚੱਲੀਏ।
ਚੰਗਾ ਵੀ, ਸਤਿ ਸ਼੍ਰੀ ਅਕਾਲ।
ਚੰਗਾ।
ਬਾਏ।
ਚੱਲ ਆਪਾਂ ਚੱਲੀਏ।
ਬਾਏ ਕਰ ਦੇ।
ਆਪਾਂ ਚੱਲੀਏ।
ਹਾਂ, ਗੱਗੂ ਜਾ ਰਹੀ ਹੈ।
ਮੈਂ ਨਹੀਂ ਜਾਂਦੀ ਹੈਗੀ ਮੈਂ।
ਚਲੋ ਠੀਕ ਆ, ਚੰਗਾ ਜੀ।
ਨੱਕ ਦੇ ਹੱਥ, ਨੱਕ ਦੇ ਹੱਥ।
ਆ ਜਾ ਚੰਗਾ।
ਹਾਂ, ਓਕੇ।
ਨਾਨੀ ਜਾ।
ਓਕੇ ਓਕੇ।
ਓਕੇ।
ਵੀ ਹੈ।
ਉਹ ਬੜੀ।
ਚੱਲੀਏ ਪੀਣ ਚ।
ਆਹ ਟਰੈਕਟਰ ਗੱਗੂ ਦਾ ਹੀ ਆ, ਉਹ ਲੈ ਜਾਣਾ।
ਹਾਂ, ਉਹ ਲੈ ਕੇ ਜਾਵਾਂਗੇ।
ਲੈ ਜੀਏ।
ਐਂ ਕਹਿੰਦੇ ਮੇਰਾ।
ਨਹੀਂ। ਨਹੀਂ ਨਹੀਂ, ਕਿ ਤੁਸੀਂ ਫੋਰਚੂਨਰ ਚਲਾਉਂਗੇ, ਮੈਂ ਕਿੱਥੇ ਜਾਊਂਗਾ?
ਉਹ ਗੇਟ ਖੋਲ ਕੇ।
ਠੀਕ ਹੈ, ਕਹਿੰਦਾ ਠੀਕ ਹੈ, ਜਵਾਬ ਨਾਲ ਦੀ ਨਾਲ ਦਿੰਦਾ ਏ।
ਨਾਨੀ ਜਾ ਰਹੀ ਹੈ, ਬਾਏ ਤਾਂ ਕਰਦੇ।
ਕਹਿੰਦਾ ਹੈ ਟਰੈਕਟਰ, ਉਹ ਵੀ ਪਿ- ਵੀ ਪਿੱਛੇ ਗੱਡੀ ਮੇਰਾ ਟਰੈਕਟਰ ਖੜਾ, ਕਹਿੰਦਾ ਟਰੈਕਟਰ।
ਟਰੈਕਟਰ।
ਟਰੈਕਟਰ ਵਿੱਚ ਧਰਦੇ ਆ।
ਟਰੈਕਟਰ। ਚਲੋ ਜੀ, ਬਾਏ।
ਪਿੱਛੇ ਕਹਿੰਦਾ ਟਰੈਕਟਰ ਪਿਆ।
ਕਹਿੰਦਾ ਸੀ।
ਚਲੋ ਜੀ।
ਅਸੀਂ ਆ ਗਏ ਆਪਣਾ ਕੰਮ ਕਰਕੇ ਕੰਪਲੀਟ। ਆਪਣਾ ਫਰਜ਼ ਸੇਵਾ ਸੁਸਾਇਟੀ।
ਹੁਣ ਜਾਇਆ
ਆਪਣਾ ਫਰਜ਼ ਸੇਵਾ ਸੁਸਾਇਟੀ।
ਆਪਣਾ ਫਰਜ਼ ਸੇਵਾ ਸੁਸਾਇਟੀ। ਹਾਂਜੀ।
ਕभी ਕੀ ਬਣਾਇਆ ਨਹੀਂ ਕੁਝ ਸਪੈਸ਼ਲ ਅੱਜ?
ਕੁਛ ਨੀ, ਮੈਂ ਕਿਹਾ ਮਾਮੀ ਜੀ ਨਾਲ ਹੀ ਬਣਾਉਂਗੀ।
ਇਹਨੂੰ ਮੈਂ ਆਫਰ ਦੇ ਕੇ ਗਈ ਸੀ, ਮੈਂ ਕਿਹਾ ਚਾਹੇ ਕੁਛ ਬਣਾ ਲਈ, ਕੜੀ ਚੌਲ ਬਣਾ ਲਈ, ਚਾਹੇ ਕੁਛ ਬਣਾ ਲਾ, ਚਾਹੇ ਉਹ ਬਣਾ ਲਈ, ਚਾਹੇ ਆਹ ਬਣਾ ਲਈ।
ਮੈਂ ਖਾਂਦੀ ਪੀਂਦੀ ਹਾਂ ਘੱਟ ਆ।
ਹਾਂ।
ਕੁਛ ਨਹੀਂ ਬਣਾਇਆ ਭਾਈ।
ਜੋ
ਚਾਹ ਇੱਕ ਵਜੇ ਬਣਾਤੀ ਇਹਨੇ।
ਵੈਸੇ
ਹੁਣ ਮੇਰੀ ਤਾਂ ਇੱਥੇ ਰੱਖ ਦੇ ਪਾ ਕੇ ਉਹ
ਮੈਂ ਤਾਂ ਪੀਨੀ ਆ, ਮਤਲਬ ਜ਼ਿਆਦਾ ਗਾੜੀ ਮੈਂ ਤਾਂ ਪੀਤੀ ਨਹੀਂ ਜਾਂਦੀ ਹੈਗੀ, ਸਿਰ ਦੁਖਣ ਲੱਗ ਜਾਂਦਾ।
ਆਪਣਾ
ਮੈਂ ਤਾਂ ਥੋੜੀ ਜਿਹੀ ਪਤਲੀ ਰੱਖੀ, ਬੀਬੀ ਕਹਿੰਦੀ ਮੈਨੂੰ ਤਾਂ ਚਾਹੀਦੀ ਹੈ ਦੁੱਧ ਵਾਲੀ, ਮੈਂ ਥੋੜਾ ਦੁੱਧ ਪਾ ਦਿੰਦੇ ਆ ਮੇਰਾ।
ਨਾ ਦੁੱਧ ਅੱਠ ਗਲਾਸ ਚ ਪਾ ਲੈਣੇ ਸੀ ਤੇ।
ਦੁੱਧ ਤਾਂ ਜੱਗ ਜੇ ਨੇ ਰੱਖ ਲਿਆ, ਉਹ ਪਾ ਪਾਇਆ ਨਹੀਂ, ਸਾਰਾ ਨਹੀਂ ਪਾਇਆ।
ਉਹ ਦੇਖੋ।
ਹੂੰ।
ਮੈਂ
ਮੈਂ ਘੱਟ ਉਹਦੀ ਵਾਲੀ ਪੀਨੀ ਆ ਬੀਬੀ ਦੁੱਧ ਵਾਲੀ।
ਆ ਤੇਰੀ ਪਾਪਾ ਵੀ ਪਤਲੀ ਪੀਂਦੇ ਨੇ।
ਹਾਂ, ਅਸੀਂ ਮਤਲਬ ਸ਼ੁਰੂ ਤੋਂ ਆਦਤ ਆ, ਹੁਣ ਜੇ ਮੈਂ ਜ਼ਿਆਦਾ ਗਾੜੀ ਪੀ ਲਾ ਸਿਰ ਜਿਹਾ ਦੁਖਣ ਲੱਗ ਜਾਂਦਾ। ਫਿਰ ਉਵੇਂ ਹੀ ਮੈਂ ਘੱਟ ਕੀਤੀ।
ਚਲੋ
ਬੀਬੀ
ਪੱਤੀ ਦਾ
ਜੀ,
ਦਾ ਉੱਥੇ ਹੀ ਮੂੰਹ ਬਣ ਗਿਆ।
ਹੁਣ ਖੋਲੀ ਕੱਪੜੇ।
ਪੱਤੀ ਤਾਂ ਪਾ ਲਈ ਇਹਨੇ, ਪੱਤੀ ਤਾਂ ਪਾ ਲਈ ਇਹਨੇ ਇੰਨੀ।
ਔਰ
ਆਪਣਾ ਘੁਰਨਾ ਆਪਣਾ ਹੀ ਹੁੰਦਾ ਹਨਾ ਬਈ।
ਹੋਰ ਇਹ ਤਾਂ ਗੱਲ ਹੈ।
ਕੀ ਕਰਨਾ?
ਕਹਿੰਦਾ ਚੱਲੀਏ ਹੁਣ, ਪਤਾ ਨਹੀਂ ਕਿੱਥੇ ਕਹਿ ਰਿਹਾ, ਕਿੱਥੇ ਜਾਣਾ ਪਤਾ ਨਹੀਂ। ਕਹਿੰਦਾ ਆਈਂ ਚੱਲੇ ਚੱਲਦੇ ਆ ਹੁਣ, ਮੈਂ ਕਹਿ ਰਿਹਾ।
ਜਾਓ ਫਿਰ, ਮੈਂ ਕੀ ਕਹਿਣੀ ਆ।
ਦਮਨ ਤੂੰ ਰਹਿ ਜਾਏਂਗੀ
ਨਾ, ਹੁਣ ਤਾਂ ਮੈਨੂੰ ਵੀ ਛੱਡ ਕੇ ਆਓ।
ਉਹ ਤਾਂ ਬੀਬੀ ਨੂੰ ਲੈ ਜੀ।
ਭਾਜੋ।
ਤੇ ਸਕੂਟਰੀ ਦੀ ਜਾਂਦੀ ਤੇਰੀ, ਕਹਿੰਦੀ ਛੱਡ ਕੇ ਆਓ।
ਬੀਬੀ ਚੱਲੀਏ। ਉਹ ਹਾਂ ਸੱਚ, ਬਾਏ। ਚੰਗਾ ਬੀਬੀ ਬਸ।
ਦੁਬਈ
ਬੀਬੀ ਮਾਂ ਅਸ ਤਾਂ ਗਏ ਹੋਏ ਨੇ। ਮੰਮੀ ਦਾ ਜੇ ਕੁਝ ਦੱਸਿਆ ਹੀ ਨਹੀਂ ਹੈਗਾ। ਮੰਮੀ ਵੀ ਹੁਣੀ ਆ ਕੇ ਬੈਠੇ ਨੇ ਥੋੜਾ ਟਾਈਮ ਪਹਿਲਾਂ। ਮੈਂ ਕਿਸੇ ਨੂੰ ਅੱਜ ਮੈਂ ਨਾਨਕੇ ਕਿਸੇ ਨੂੰ ਨਹੀਂ ਮਿਲੀ ਹੈਗੀ।
ਹੂੰ।
ਮੈਂ ਸਿਰਫ ਆਪਣਾ ਉਰੇ ਬੀਬੀ ਕੋਲ ਬਹਿ ਗਈ, ਉੱਥੇ ਆਪਣਾ ਸੋ ਕੇ ਉੱਠ ਗਈ।
ਕਿਆ ਤਾਂ ਮੈਨੂੰ ਉਹ ਵੀ ਬੁਲਾਇਆ ਤੀਗਾ ਵੀ ਮਾਮੀ ਨੇ ਜਾਣਾ ਤੀ ਤਾਂ ਮੈਂ ਆ।
ਮੈਂ ਕੋਈ ਮੈਂ ਕਿਸੇ ਨੂੰ ਮਿਲੀ ਨਾ, ਮੈਂ ਕਿਸੇ ਕੋਲ ਜਾ ਕੇ ਆਈ। ਮੰਮੀ ਕਹਿੰਦੀ ਜਾਇਆ ਇੱਧਰ ਉੱਧਰ, ਮੈਂ ਮੇਰਾ ਨਹੀਂ ਜੀ ਕਰਦਾ ਹੈਗਾ, ਮੈਨੂੰ ਬੈਠ ਲੈਣ ਦਾ ਬਸ।
ਕਦ ਕਾ ਗਈ ਦੀ ਲਾਈਟ ਕੁੜੀ ਫਿਰ?
ਲਾਈਟ ਤਾਂ ਹੁਣੀ ਗਈ ਆ, ਮੈਂ ਤਾਂ ਸੋ ਕੇ ਉੱਠ ਗਈ ਉਦੋਂ ਆਈ ਆ।
ਚੱਲ ਚੁੱਪ ਕਰਕੇ ਸੌਂ ਜੀ।
ਲਾਈਟ ਦੋ ਘੰਟੇ ਕੱਟ ਲੱਗਿਆ ਕਰਦੀ ਹੈ।
ਚੱਲ ਕੋਈ ਨਹੀਂ, ਉਹਨੇ ਵੀ ਜਾਣਾ ਹੁੰਦਾ ਰੋਟੀ ਖਾਣ। ਉਹ ਤਾਂ ਰੋਟੀ ਖਾਣ ਤਾਂ ਜਾਣਾ ਹੀ ਹੈ ਫਿਰ।
ਸਹੀ ਗਿਆ ਪੁਆਇੰਟ ਆ ਵਿਚਾਰੀ ਨੂੰ ਆਪਣੇ ਵਰਗੇ।
ਜੇ ਲਗਾਤਾਰ ਆਈ ਫਿਰ ਉਹ ਸਾਰਾ ਰਾਤ ਨੂੰ ਪਟਾਕੇ ਮਾਰੀ ਜਾਂਦੀ ਆ।
ਇਹ ਤਾਂ ਹੈ, ਕਿਉਂਕਿ ਆਪਣੇ ਹੁਣ ਏਸੀ ਜ਼ਿਆਦਾ ਚੱਲਦੇ ਨੇ।
ਹੁਣ ਰੈਸਟ ਰੈਸਟ ਤਾਂ ਕਰ ਲਿਆ ਹੁਣ।
ਭੁੱਖੀ ਹੁੰਦੀ ਆ।
ਹੋਰ ਰੈਸਟ ਕਰਨਾ ਚਾਹੀਦਾ।
ਹਮ।